ਕਿ ਨਾਮ ਤੋਂ ਬਿਨਾਂ ਸਾਰੇ ਲੋਕ ਭਟਕਦੇ ਫਿਰਦੇ ਆ। ਉਹਨਾਂ ਨੂੰ ਸੰਸਾਰ ਵਿੱਚ ਸਦਾ ਹੀ ਘਾਟਾ ਹੈ। ਉਹ ਸੰਸਾਰ ਵਿੱਚ ਹਮੇਸ਼ਾ ਹੀ ਘਾਟੇ ਦੇ ਵਿੱਚ ਜਾਂਦੇ ਨੇ। ਮਨਮੁਖ ਤਾਂ ਹਉਮੈ ਦੇ ਆਸਰੇ ਉਹ ਕਰਮ ਕਮਾਉਂਦੇ ਆ ਜੋ ਘੁੱਪ ਹਨੇਰਾ ਪੈਦਾ ਕਰਦੇ ਆ। ਸਤਿਗੁਰ ਦੇ ਸਨਮੁਖ ਜੀਵ ਸ਼ਬਦ ਨੂੰ ਵਿਚਾਰ ਕੇ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਂਦੇ ਆ। ਬਿਨ ਨਾਵੈ ਸਭ ਭਰਮ ਦੇ ਨਿਤ ਜਗ ਤੋਟਾ ਸੰਸਾਰ। ਮਨਮੁਖ ਕਰਮ ਕਮਾਵਣੇ ਹਉਮੈ ਅੰਧ ਗੁਬਾਰ। ਗੁਰਮੁਖ ਅੰਮ੍ਰਿਤ ਪੀਵਣਾ ਨਾਨਕ ਸ਼ਬਦ ਵਿਚਾਰ। ਜਿਹੜੇ ਗੁਰਮੁਖ ਆ ਉਹ ਪਰਮੇਸ਼ਰ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹ ਅੰਮ੍ਰਿਤ ਨੂੰ ਪੀਂਦੇ ਆ। ਗੁਰਬਾਣੀ ਦੇ ਵਿੱਚ ਅੰਮ੍ਰਿਤ ਹੈ। ਆਪਾਂ ਪੜ੍ਹਦੇ ਹਾਂ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਅੰਮ੍ਰਿਤ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਦੇ ਵਿੱਚ ਅੰਮ੍ਰਿਤ ਹੈ। ਬਾਣੀ ਸਾਡਾ ਗੁਰੂ ਹੈ, ਇਹਦੇ ਵਿੱਚ ਅੰਮ੍ਰਿਤ ਹੈ। ਤੇ ਉਹ ਗੁਰਮੁਖ ਜਨ ਫਿਰ ਗੁਰਬਾਣੀ ਦੇ ਵਿੱਚੋਂ ਉਸ ਅੰਮ੍ਰਿਤ ਨੂੰ ਪੀਂਦੇ ਆ, ਅੰਮ੍ਰਿਤ ਰਸ ਚੱਖਦੇ ਆ। ਉਹ ਫਿਰ ਜਿਹੜੇ ਇਹ ਅੰਮ੍ਰਿਤ ਨੂੰ ਪੀ ਲੈਂਦੇ ਆ ਨਾ, ਉਹਨਾਂ ਨੂੰ ਹੋਰ ਰਸ ਫਿਰ ਚੰਗੇ ਨਹੀਂ ਲੱਗਦੇ। ਕਈ ਕਈ ਪ੍ਰਕਾਰ ਦੇ ਨਸ਼ੇ ਕਰਦੇ ਆ, ਸ਼ਰਾਬਾਂ ਪੀਂਦੇ ਆ ਜਾਂ ਹੋਰ ਨਸ਼ੇ ਆ ਉਹ ਜੀਵ ਕਰਦਾ ਹੈ, ਉਹਨਾਂ ਨੂੰ ਉਹਦੇ ਵਿੱਚੋਂ ਰਸ ਮਿਲਦਾ ਹੈ, ਉਹ ਨਸ਼ੇ ਵਿੱਚੋਂ ਰਸ ਮਿਲਦਾ ਹੈ। ਇਸੇ ਤਰ੍ਹਾਂ ਮਹਾਰਾਜ ਗੁਰਬਾਣੀ ਵਿੱਚ ਫਰਮਾਨ ਕਰਦੇ ਨੇ, ਜਿਹੜੇ ਫਿਰ ਇਹ ਰਸ ਨੂੰ ਲੈ ਲੈਂਦੇ ਆ, ਇਹ ਨਸ਼ਾ ਪੀ ਲੈਂਦੇ ਆ, ਉਹਨਾਂ ਨੂੰ ਫਿਰ ਹੋਰ ਕਿਸੇ ਚੀਜ਼ ਦੇ ਵਿੱਚੋਂ ਰਸ ਨਹੀਂ ਮਿਲਦਾ। ਗੁਰਮੁਖ ਅੰਮ੍ਰਿਤ ਪੀਵਨਾ ਨਾਨਕ ਸ਼ਬਦ ਵਿਚਾਰ। ਉਹ ਸ਼ਬਦ ਨੂੰ ਵਿਚਾਰ ਕੇ, ਗੁਰਬਾਣੀ ਨੂੰ ਵਿਚਾਰ ਕੇ ਪੜ੍ਹਦੇ ਨੇ ਤੇ ਇਹਦੇ ਵਿੱਚੋਂ ਰਸ ਲੈਂਦੇ ਨੇ। ਉਹਨਾਂ ਨੂੰ ਹੋਰ ਰਸ ਚੰਗੇ ਨਹੀਂ ਲੱਗਦੇ। ਹੁਣ ਕਈ ਜੀਵ ਭੱਠੀ ਲਾ ਕੇ ਸ਼ਰਾਬ ਕੱਢਦੇ ਆ, ਉਹਦੇ ਵਿੱਚੋਂ ਰਸ ਲੈਂਦੇ ਆ। ਇਸੇ ਤਰ੍ਹਾਂ ਜਿਹੜੇ ਇਹ ਨਾਮ ਰੂਪੀ ਰਸ ਨੂੰ ਪੀ ਲੈਂਦੇ ਆ, ਇਹ ਅੰਮ੍ਰਿਤ ਰਸ ਨੂੰ ਪੀ ਲੈਂਦੇ ਆ, ਉਹਨਾਂ ਨੂੰ ਹੋਰ ਰਸਾਂ ਦੀ ਜ਼ਰੂਰਤ ਨਹੀਂ।
ਉਹਨਾਂ ਨੂੰ ਫਿਰ ਇਹ ਨਾਮ ਦੀ ਖੁਮਾਰੀ ਚੜ੍ਹਦੀ ਹੈ, ਨਾਮ ਦਾ ਨਸ਼ਾ ਚੜ੍ਹਿਆ ਰਹਿੰਦਾ ਹੈ ਉਹਨਾਂ ਨੂੰ, ਇਹ ਲਹਿੰਦਾ ਨਹੀਂ ਕਦੇ। ਨਾ ਹੀ ਇਹ ਲਹਿੰਦਾ ਹੈ ਤੇ ਨਾ ਹੀ ਇਹ ਮੈਲਾ ਹੁੰਦਾ ਹੈ। ਦੁਨਿਆਵੀ ਨਸ਼ੇ ਲਹਿ ਜਾਂਦੇ, ਕੁਝ ਸਮਾਂ ਹੁੰਦੇ ਆ, 2 ਘੰਟੇ, 4 ਘੰਟੇ, ਕੋਈ 6 ਘੰਟੇ, 8 ਘੰਟੇ, ਪਰ ਜਿਹੜਾ ਇਹ ਨਸ਼ਾ ਹੈ, ਲਾਲ ਰੰਗ ਤਿਸ ਕੋ ਲਗਾ ਤਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੇ ਦਾਗਾ। ਜਿਹੜੇ ਇਹ ਨਸ਼ਾ ਪੀ ਲੈਂਦੇ ਆ ਨਾ, ਉਹਨਾਂ ਨੂੰ ਫਿਰ ਹੋਰ ਨਸ਼ਿਆਂ ਦੀ ਲੋੜ ਨਹੀਂ। ਨਾ ਹੀ ਇਹ ਕਦੀ ਮੈਲਾ ਹੁੰਦਾ ਹੈ, ਨਾ ਹੀ ਇਹਨੂੰ ਦਾਗ ਲੱਗਦਾ ਹੈ, ਨਾ ਹੀ ਇਹ ਕਦੀ ਖਤਮ ਹੁੰਦਾ ਹੈ, ਇਹ ਚੜ੍ਹਿਆ ਹੀ ਰਹਿੰਦਾ ਹੈ ਨਸ਼ਾ। ਆਪਾਂ ਗੁਰਬਾਣੀ ਦੇ ਵਿੱਚ ਸਰਵਣ ਕਰਦੇ ਹਾਂ ਕਿ ਉਹ ਸੰਸਾਰ ਦੇ ਵਿੱਚ ਸੂਰਮਾ ਹੈ, ਮਹਾਬਲੀ ਆ, ਜਿਹਨੇ ਇਹ ਰਸ ਪੀਤਾ ਹੈ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੀ ਹੇਤ, ਖਾਲਸਾ ਸੋਏ ਜੋ ਕਰੇ ਨਿਤ ਜੰਗ। ਇਹ ਨਹੀਂ ਵੀ ਬਾਹਰ ਲੋਕਾਂ ਨਾਲ ਹੀ ਲੜੀ ਜਾਣਾ, ਉਹ ਖਾਲਸਾ ਹੈ। ਆਂਢ ਗੁਆਂਢ ਦੇ ਨਾਲ ਲੜੀ ਜਾਣਾ ਹੈ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਖਾਲਸਾ ਜਿਹੜਾ ਹੈ ਨਿੱਤ ਹੀ ਜੰਗ ਕਰਦਾ ਹੈ, ਉਹ ਆਪਣੇ ਮਨ ਦੇ ਨਾਲ ਜੰਗ ਕਰਦਾ ਹੈ, ਪੰਜਾਂ ਵਿਕਾਰਾਂ ਦੇ ਨਾਲ ਜੰਗ ਕਰਦਾ ਹੈ। ਉਹਨੂੰ ਖਾਲਸਾ ਕਿਹਾ ਜਿਹੜਾ ਰੋਜ਼ ਨਾਮ ਜਪਦਾ ਹੈ, ਸਵੇਰੇ ਉੱਠ ਕੇ ਬਾਣੀ ਪੜ੍ਹਦਾ ਹੈ, ਨਿਤਨੇਮ ਕਰਦਾ ਹੈ, ਉਹਨੂੰ ਖਾਲਸਾ ਕਿਹਾ ਗਿਆ ਹੈ। ਕਹਿੰਦੇ ਜਿਹੜੇ ਇਹ ਰਸ ਪੀ ਲੈਂਦੇ ਆ ਉਹਨਾਂ ਨੂੰ ਉਹ ਦੂਜੇ ਰਸ ਫਿਰ ਚੰਗੇ ਨਹੀਂ ਲੱਗਦੇ। ਸਹਿਜੇ ਜਾਗੇ ਸਹਿਜੇ ਸੋਵੈ, ਗੁਰਮੁਖ ਅਨਦਿਨ ਉਸਤਤ ਹੋਵੈ। ਜਿਹੜੇ ਵੀ ਮਨੁੱਖ ਸਤਿਗੁਰ ਦੇ ਸਨਮੁਖ ਹੋ ਕੇ ਆਤਮਿਕ ਅਡੋਲਤਾ ਵਿੱਚ ਜਾਗਦਾ ਹੈ ਤੇ ਆਤਮਿਕ ਅਡੋਲਤਾ ਵਿੱਚ ਹੀ ਸੌਂਦੇ ਆ, ਜਾਗਦਿਆਂ ਵੀ ਹਰੀ ਦਾ ਨਾਮ ਜਪਦੇ ਆ ਤੇ ਸੁੱਤਿਆਂ ਵੀ ਹਰੀ ਦਾ ਨਾਮ ਜਪਦੇ ਰਹਿੰਦੇ ਆ, ਉਹਨਾਂ ਨੂੰ ਹਰ ਰੋਜ਼ ਹਰ ਵੇਲੇ ਹਰੀ ਦੀ ਉਸਤਤ ਦੀ ਆਹਰ ਲੱਗੀ ਰਹਿੰਦੀ ਹੈ। ਹਰ ਵੇਲੇ ਪਰਮਾਤਮਾ ਦੀ ਉਸਤਤ ਕਰਦੇ ਆ, ਵਡਿਆਈ ਕਰਦੇ ਆ, ਉਹਦੇ ਗੁਣ ਗਾਉਂਦੇ ਆ, ਨਾਮ ਜਪਦੇ ਆ, ਸਿਮਰਨ ਕਰਦੇ ਆ। ਤੇ ਜਿਹੜੇ ਮਨਮੁਖ ਹੁੰਦੇ ਆ, ਜਿੱਥੇ ਵੀ ਬੈਠਦੇ ਉੱਥੇ ਨਿੰਦਿਆ ਹੀ ਕਰੀ ਜਾਂਦੇ ਸਾਰਾ ਸਾਰਾ ਦਿਨ, ਇੱਕ ਦੂਜੇ ਦੀ ਚੁਗਲੀ, ਈਰਖਾ, ਨਫ਼ਰਤ, ਦਵੈਤ ਹੀ ਕਰੀ ਜਾਂਦੇ ਆ। ਇਸ ਕਰਕੇ ਗੁਰੂ ਸਾਹਿਬ ਸਮਝਾਉਣਾ ਕਰਦੇ ਨੇ, ਕਹਿੰਦੇ ਨੇ ਕਿ ਗੁਰਮੁਖ ਅਨਦਿਨ ਉਸਤਤ ਹੋਵੈ। ਉਹ ਜਿੱਥੇ ਵੀ ਬੈਠਦੇ ਆ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਆ, ਉਹਦੀ ਉਸਤਤ ਕਰਦੇ ਆ, ਉਹਦੀ ਵਡਿਆਈ ਕਰਦੇ ਆ। ਮਨਮੁਖ ਭਰਮੈ ਸਹਸਾ ਹੋਵੇ, ਮਨਮੁਖ ਜੀਵ ਭਟਕਣਾ ਦੇ ਵਿੱਚ ਹੀ ਰਹਿੰਦੇ ਆ, ਕਿਉਂਕਿ ਉਸਨੂੰ ਤੋਖਲਾ ਰਹਿੰਦਾ ਹੈ। ਮਨਮੁਖ ਜੀਵ ਜਿਹੜਾ ਹੈ ਉਹ ਭਟਕਣਾ ਦੇ ਵਿੱਚ ਹੀ ਰਹਿੰਦਾ ਹੈ, ਕਿਉਂਕਿ ਸਿਮਰਨ ਨਹੀਂ ਕਰਦਾ, ਗੁਰਬਾਣੀ ਪੜ੍ਹਦਾ ਨਹੀਂ, ਅੰਮ੍ਰਿਤ ਨੂੰ ਪੀਂਦਾ ਨਹੀਂ, ਗੁਰਬਾਣੀ ਦੇ ਨਾਲ ਪ੍ਰੇਮ ਨਹੀਂ, ਗੁਰਬਾਣੀ ਦੇ ਨਾਲ ਪਿਆਰ ਨਹੀਂ, ਉਹ ਰਸ ਮਿਲਦਾ ਨਹੀਂ, ਭਟਕਣਾ ਦੇ ਵਿੱਚ ਹੀ ਭੱਜਿਆ ਫਿਰਦਾ। ਇਸ ਕਰਕੇ ਸਾਨੂੰ ਸਮਝਾ ਰਹੇ ਨੇ ਕਿ ਜਿਹੜਾ ਭੰਵਰਾ ਹੁੰਦਾ ਹੈ ਉਹ ਲਾਈਟ ਦੇ ਨਾਲ ਪਿਆਰ ਕਰਦਾ ਹੈ। ਉਹ ਕੀ ਆ, ਪਤੰਗਾ ਜਿਹੜਾ ਹੁੰਦਾ ਨਾ, ਉਹ ਲਾਈਟ ਦੇ ਨਾਲ ਪਿਆਰ ਕਰਦਾ, ਲਾਈਟ ਉਹਨੂੰ ਸਾੜ ਦਿੰਦੀ ਹੈ। ਇੱਕ ਭੰਵਰਾ ਹੁੰਦਾ ਹੈ, ਉਹ ਫੁੱਲ 'ਤੇ ਜਾ ਕੇ ਬਹਿੰਦਾ ਹੈ, ਗੁਲਾਬ ਦੇ ਫੁੱਲ 'ਤੇ ਸੁਗੰਧੀ ਲੈਂਦਾ ਹੈ, ਉਹਦੇ ਵਿੱਚ ਇੰਨਾ ਮਸਤ ਹੋ ਜਾਂਦਾ ਹੈ ਕਿ ਉਹਦੇ ਵਿੱਚ ਹੀ ਆਪਣਾ ਜਿਹੜਾ ਆ ਉਹ ਜਾਨ ਨੂੰ ਗਵਾ ਲੈਂਦਾ ਹੈ। ਇਸ ਕਰਕੇ ਸਾਨੂੰ ਸਮਝਾ ਰਹੇ ਨੇ, ਮ੍ਰਿਗ ਮੀਨ ਪਤੰਗ ਕੁੰਚਰ ਏਕ ਦੋਖ ਵਿਨਾਸ਼। ਇਹਨਾਂ ਨੂੰ ਇੱਕ ਇੱਕ ਦੁੱਖ ਲੱਗਾ ਹੈ। ਹਿਰਨ ਨੂੰ ਨਾਦ ਦੇ ਵਿੱਚ ਮਸਤ ਹੁੰਦਾ ਹੈ, ਕਸਤੂਰੀ ਹੁੰਦੀ ਹੈ ਉਹਦੇ ਅੰਦਰ, ਉਹ ਭਟਕਦਾ ਰਹਿੰਦਾ ਹੈ, ਉਹਦੇ ਅੰਦਰ ਹੀ ਹੁੰਦੀ, ਉਹ ਬਾਹਰ ਭਟਕਦਾ ਰਹਿੰਦਾ ਸਾਰੀ ਉਮਰ। ਮਨਮੁਖ ਦੀ ਵੀ ਅਜਿਹੀ ਹਾਲਤ ਹੈ। ਮ੍ਰਿਗ ਮੀਨ ਪਤੰਗ ਕੁੰਚਰ, ਕੁੰਚਰ ਹੁੰਦਾ ਹੈ ਹਾਥੀ, ਹਾਥੀ ਨੂੰ ਵੀ ਰੋਗ ਲੱਗਾ ਹੈ ਕਾਮ ਦਾ, ਉਹ ਆਪਣੇ ਜੀਵਨ ਦੀ ਬਾਜੀ ਨੂੰ ਗਵਾ ਜਾਂਦਾ ਹੈ। ਕਾਮ ਰੋਗ ਮੈਗਲ ਬਸ ਕੀ। ਇਹ ਜਿਹੜਾ ਇੱਕ ਇੱਕ ਦੁੱਖ ਲੱਗਾ ਹੈ, ਇਹਨਾਂ ਨੂੰ ਰੋਗ ਲੱਗਾ ਹੈ, ਤੇ ਗੁਰੂ ਸਾਹਿਬ ਕਹਿੰਦੇ ਆ ਤੈਨੂੰ ਪੰਜ ਰੋਗ ਲੱਗੇ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੈਨੂੰ ਪੰਜ ਲੱਗੇ ਆ, ਉਹਨਾਂ ਨੂੰ ਇੱਕ ਇੱਕ ਲੱਗਾ ਹੈ, ਉਹ ਜੀਵਨ ਦੀ ਬਾਜੀ ਨੂੰ ਹਾਰ ਜਾਂਦੇ ਆ। ਹਿਰਨ ਜਿਹੜਾ ਹੁੰਦਾ ਹੈ ਉਹਦੇ ਅੰਦਰ ਹੀ ਕਸਤੂਰੀ ਹੈ, ਬਾਹਰ ਭਟਕਦਾ ਰਹਿੰਦਾ ਸਾਰੀ ਉਮਰ। ਮ੍ਰਿਗ ਮੀਨ ਪਤੰਗ ਕੁੰਚਰ, ਇਹ ਆਪਣੇ ਜੀਵਨ ਦੀ ਬਾਜੀ ਨੂੰ ਹਾਰ ਜਾਂਦੇ ਨੇ। ਤੇ ਗੁਰੂ ਸਾਹਿਬ ਕਹਿੰਦੇ ਮਨਮੁਖ ਭਰਮੈ ਸਹਿਸਾ ਰੋਵੈ, ਰੋਂਦਾ ਹੀ ਰਹਿੰਦਾ ਹੈ। ਜਿਹੜਾ ਮਨਮੁਖ ਜੀਵ ਹੈ ਭਟਕਣਾ ਦੇ ਵਿੱਚ ਹੀ ਰਹਿੰਦਾ ਹੈ, ਗੁਰਬਾਣੀ ਨਹੀਂ ਪੜ੍ਹਦਾ, ਵਿਚਾਰਦਾ ਨਹੀਂ, ਅੰਮ੍ਰਿਤ ਰਸ ਨਹੀਂ ਲੈਂਦਾ, ਉਹ ਭਟਕਣਾ ਦੇ ਵਿੱਚ ਹੀ ਰਹਿੰਦਾ। ਮਨਮੁਖ ਮੂਲੋਂ ਭੁੱਲਿਆ, ਭੁੱਲਿਆ ਹੀ ਰਹਿੰਦਾ ਹੈ, ਪਰਮਾਤਮਾ ਨੂੰ ਸਾਰੀ ਉਮਰ ਇੱਦਾਂ ਹੀ ਗਵਾ ਲੈਂਦਾ ਹੈ। ਮਨਮੁਖ ਮੂਲੋਂ ਭੁੱਲਿਆ ਵਿੱਚ ਲਬ ਲੋਭ ਹੰਕਾਰ, ਝਗੜਾ ਕਰਦਿਆਂ ਅਨੁ ਦਿਨ ਗੁਜ਼ਰੈ। ਜਿਉਂ ਸਵੇਰੇ ਉੱਠਦਾ ਲੜਾਈ ਝਗੜੇ ਕਾਲ ਕਲੇਸ਼, ਝਗੜਾ ਕਰਦਿਆਂ ਅਨੁ ਦਿਨ ਗੁਜ਼ਰੈ, ਸ਼ਬਦ ਨਾ ਕਰੇ ਵਿਚਾਰ।
ਸੁਧ ਮਤ ਕਰਤੇ ਹਿਰ ਲਈ ਬੋਲਣ ਸਭ ਵਿਕਾਰ। ਮਾੜਾ ਹੀ ਬੋਲਦਾ ਹੈ, ਵਿਕਾਰਾਂ ਦੇ ਵਿੱਚ ਹੀ ਰਹਿੰਦਾ ਹੈ, ਹੰਕਾਰ ਦੇ ਵਿੱਚ ਰਹਿੰਦਾ ਹੈ, ਹਉਮੈ ਦੇ ਵਿੱਚ ਹੀ ਰਹਿੰਦਾ ਹੈ, ਜੀਵਨ ਦੀ ਬਾਜੀ ਨੂੰ ਹਾਰ ਜਾਂਦਾ ਹੈ। ਮਨ ਮੁਖ ਕਮਲਾ ਰਗੜੇ ਲੁੱਝੇ। ਜਿਹੜਾ ਮਨਮੁਖ ਜੀਵਨ ਹੈ ਉਹ ਕਮਲਿਆਂ ਦੀ ਨਿਆਈਂ ਆਪਣੇ ਜੀਵਨ ਨੂੰ ਹਾਰ ਜਾਂਦਾ ਹੈ। ਸਾਹਿਬ ਪਾਵਨ ਗੁਰਬਾਣੀ ਅੰਦਰ ਹੁਕਮ ਕਰ ਰਹੇ ਨੇ, ਕਹਿੰਦੇ ਨੇ ਕਿ ਮਨਮੁਖ ਜੀਵ ਜਿਹੜੇ ਆਪਣਾ ਕਮਲਿਆਂ ਦੇ ਵਾਂਗੂ ਜੀਵਨ ਬਤੀਤ ਕਰ ਰਹੇ ਨੇ। ਜਿਸ ਤਰ੍ਹਾਂ ਕਮਲਾ ਹੁੰਦਾ ਹੈ, ਉਹ ਕੋਈ ਕਿਤੇ ਟਾਕੀ, ਕੋਈ ਲਿਫਾਫਾ, ਕੁਛ ਹੀ ਮਿਲਦਾ ਇਕੱਠਾ ਕਰੀ ਜਾਂਦਾ ਹੈ। ਕਹਿੰਦੇ ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਝਗੜਾ ਕਰਦਿਆਂ ਅਨਦਿਨ ਜਨਮ ਗਵਾਇਆ। ਜਿਹੜਾ ਇਹ ਉਹ ਝਗੜਿਆਂ ਦੇ ਵਿੱਚ ਹੀ ਆਪਣਾ ਜੀਵਨ ਬਤੀਤ ਕਰਦਾ ਹੈ, ਪਸ਼ੂਆਂ ਵਾਂਗੂ, ਡੰਗਰਾਂ ਵਾਂਗੂ ਮਨਮੁਖ ਜੀਵਨ ਜਿਹੜਾ ਆਪਣਾ ਉਹ ਜੀਵਨ ਲੰਘਾ ਲੈਂਦਾ, ਖਾ ਲਿਆ, ਪੀ ਲਿਆ, ਸੌਂ ਲਿਆ, ਲੜਾਈ ਝਗੜੇ ਕਰ ਲਏ, ਕਰਮ ਕਰ ਲਿਆ, ਬਸ। ਕਹਿੰਦੇ ਕਿ ਮਨਮੁਖ ਜਿਹੜਾ ਜੀਵ ਆ ਉਹ ਇਸ ਤਰ੍ਹਾਂ ਜੀਵਨ ਦੀ ਬਾਜੀ ਨੂੰ ਹਾਰ ਜਾਂਦਾ, ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨਾ ਕਰੇ ਵਿਚਾਰ, ਨਾ ਗੁਰਬਾਣੀ ਨੂੰ ਪੜ੍ਹਦਾ ਹੈ, ਨਾ ਸਿਮਰਨ ਕਰਦਾ ਹੈ, ਤੇ ਪਸ਼ੂਆਂ ਦੀ ਨਿਆਈਂ ਜਿਹੜਾ ਹੈ ਆਪਣੇ ਜੀਵਨ ਨੂੰ ਬਤੀਤ ਕਰ ਲੈਂਦਾ ਹੈ। ਜਿਹੜੇ ਵੀ ਜੀਵ ਪਰਮਾਤਮਾ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹ ਜੀਵ ਆਪਣੇ ਜੀਵਨ ਦਾ ਲਾਹਾ ਲੈ ਕੇ ਜਾਂਦੇ ਨੇ। ਸੇ ਹਰ ਨਾਮ ਧਿਆਵੇ ਜੋ ਹਰ ਰਤਿਆ, ਹਰ ਇੱਕ ਧਿਆਵੈ ਇੱਕ ਇੱਕੋ ਹਰ ਸਤਿਆ। ਉਸ ਇੱਕ ਹਰੀ ਨੂੰ ਧਿਆਉਂਦੇ ਨੇ, ਉਸ ਇੱਕ ਪਰਮਾਤਮਾ ਦਾ ਨਾਮ ਜਪਦੇ ਨੇ, ਉਸ ਦਾ ਸਿਮਰਨ ਕਰਦੇ ਨੇ, ਉਹਨੂੰ ਚੇਤੇ ਕਰਦੇ ਨੇ। ਉਹ ਪਰਮਾਤਮਾ ਉਹ ਇੱਕ ਹੈ, ਉਹ ਹਰੀ ਇੱਕ ਹੈ, ਉਹਦੇ ਨਾਮ ਵੱਖੋ ਵੱਖਰੇ ਹੈ, ਨਾ ਅਸੀਂ ਵੱਖੋ ਵੱਖਰੇ ਰੱਖੇ, ਉਹ ਪਰਮਾਤਮਾ ਇੱਕੋ ਹੀ ਹੈ। ਇੱਕ ਓੰਕਾਰ ਲਿਖ ਦਿੱਤਾ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ ਦੇ ਵਿੱਚ। ਤੇ ਸਾਡੇ ਕਈ ਵਾਰੀ ਪਿੰਡਾਂ ਦੇ ਵਿੱਚ ਜਾਈਦਾ, ਡਿਊਟੀ ਲੱਗਦੀ ਹੈ, ਬੱਚਿਆਂ ਨੂੰ ਪੁੱਛੀਦਾ ਵੀ ਇੱਕ ਓੰਕਾਰ ਦਾ ਮਤਲਬ ਕੀ ਹੈ। ਸਾਡੇ ਬੱਚਿਆਂ ਨੂੰ ਇੱਕ ਓੰਕਾਰ ਦਾ ਮਤਲਬ ਹੀ ਨਹੀਂ ਪਤਾ ਹੁੰਦਾ ਵੀ ਇੱਕ ਓੰਕਾਰ ਦਾ ਮਤਲਬ ਕੀ ਹੈ। ਉਹਨਾਂ ਨੂੰ ਪੁੱਛੀਏ ਵੀ ਕਿੱਥੇ ਲਿਖਿਆ, ਕਿਹਨੇ ਲਿਖਿਆ, ਕਹਿੰਦੇ ਕੋਈ ਪਤਾ ਨਹੀਂ। ਇਸ ਕਰਕੇ ਸਭ ਤੋਂ ਹੀ ਪਹਿਲਾਂ ਗੁਰੂ ਸਾਹਿਬ ਜੀ ਨੇ ਇੱਕ ਓੰਕਾਰ ਦਾ ਉਚਾਰਨ ਕੀਤਾ, ਇੱਥੇ ਹੀ ਕੀਤਾ, ਸੁਲਤਾਨਪੁਰ ਲੋਧੀ ਦੀ ਧਰਤੀ 'ਤੇ। ਇਸ ਕਰਕੇ ਜੇਕਰ ਗੁਰੂ ਘਰ ਆ ਕੇ ਗਿਆਨ ਹੀ ਨਹੀਂ ਲਿਆ, ਮੱਥਾ ਟੇਕਿਆ, ਚਲੇ ਗਏ, ਸਾਨੂੰ ਇਹ ਪਤਾ ਹੀ ਨਹੀਂ ਕਿ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕੀ ਸਮਝਾ ਰਹੇ ਨੇ।
ਤੇ ਫਿਰ ਸਾਨੂੰ ਸਮਝਾ ਰਹੇ ਨੇ ਕਿ ਪਸ਼ੂਆਂ ਦੀ ਨਿਆਈ ਜੀਵਨ ਬਤੀਤ ਕਰੀ ਜਾ ਰਿਹਾ ਹੈ। ਜਿਸ ਤਰ੍ਹਾਂ ਪਸ਼ੂ ਡੰਗਰ ਹੁੰਦੇ ਆ, ਉਹਨਾਂ ਦੇ ਵਿੱਚ ਤੇ ਸਾਡੇ ਵਿੱਚ ਕੋਈ ਬਹੁਤਾ ਫਰਕ ਨਹੀਂ। ਉਹਨਾਂ ਨੇ ਵੀ ਖਾ ਲਿਆ, ਪੀ ਲਿਆ, ਸੌਂ ਲਿਆ, ਲੜਾਈ ਝਗੜੇ ਕਰ ਲਏ। ਇਸੇ ਤਰ੍ਹਾਂ ਜੇ ਅਸੀਂ ਵੀ ਜੀਵਨ ਬਤੀਤ ਕਰੀ ਜਾ ਰਹੇ ਹਾਂ, ਗੁਰਬਾਣੀ ਨੂੰ ਵਿਚਾਰਿਆ ਹੀ ਨਹੀਂ, ਗੁਰੂ ਘਰ ਆ ਕੇ ਸਮਝਿਆ ਨਹੀਂ, ਤੇ ਫਿਰ ਸਾਨੂੰ ਗੁਰੂ ਸਾਹਿਬ ਕਹਿ ਰਹੇ ਨੇ ਕਿ ਜੀਵਨ ਦੀ ਬਾਜੀ ਨੂੰ ਹਾਰ ਜਾਓਗੇ। ਇਹ ਤੀਜੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪਾਵਨ ਗੁਰਬਾਣੀ ਅੰਦਰ ਫਰਮਾਨ ਕਰ ਰਹੇ ਨੇ, ਹੁਕਮ ਕਰ ਰਹੇ ਨੇ ਕਿ ਜਿਹੜੇ ਜੀਵ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹ ਜੀਵਨ ਦੀ ਬਾਜੀ ਨੂੰ ਜਿੱਤ ਜਾਂਦੇ ਨੇ। ਤੇ ਜਿਹੜੇ ਮਨਮੁਖ ਜੀਵ ਆ, ਉਹ ਨਾਮ ਵਿਚਾਰਨ ਕਰਕੇ, ਨਾ ਸਮਝਣ ਕਰਕੇ ਇਹ ਜਿਹੜੀ ਜੀਵਨ ਦੀ ਬਾਜੀ ਨੂੰ ਹਾਰ ਜਾਂਦੇ ਨੇ। ਇਹ ਪਾਵਨ ਗੁਰਬਾਣੀ ਅੰਦਰ ਗੁਰੂ ਸਾਹਿਬ ਹੁਕਮ ਕਰ ਰਹੇ ਨੇ। ਸੋ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਲਓ ਜੀ ਸ਼ੁਰੂ।